ਓਏ ਤੋਰਾ ਤਾਂ ਪਾਉਂਦੇ ਪਰੇ ਦਿੱਤੇ ਤੇ।
ਉਹ ਤੇ ਮਰ ਗਿਆ ਵਾ।
ਉਹ ਤੁਹਾਡਾ ਬੁਰਾ ਪਾਪਾ।
ਡੈਡੀ ਉਹ ਭਰਾਵਾ ਸੌਂ ਜਾ ਘਰ ਤੇ ਬਾਕੀ।
ਲੁੱਟ ਦੋ ਲੁੱਟ ਦੋ ਕੀ ਤਰੀਏ ਹੁਣ ਆ ਤਾਦਰਾਂ ਬੜੀਆਂ ਸਲਾਦੇ ਆ।
ਉਹ ਭੈੜੀਏ ਲਾਦੇ, ਉਹ ਭੈੜੀਏ ਲਾਦੇ, ਉਹ ਕਿਤੇ ਬਾਹਰ ਵੀ ਨਿਕਲ ਕੇ ਵੇਖੋ। ਉਹ ਮਿਸਤਰੀ ਕੰਮ ਕਰਕੇ ਚੱਲ ਗਿਆ ਈ, ਤੇ ਉਦਾਂ ਮਿੱਟੀ ਪਾਉਣ ਵਾਲੀ ਵੇਖ ਕੁੜੀਏ, ਕੀ ਇਹਨਾਂ ਨੇ ਕਰਨ ਡਏ ਆ ਇਹ? ਲੋਕੀ ਮਾਰ ਟੁੱਟ ਟੁੱਟ ਮਰ ਚੱਲੇ ਆ ਤੇ ਇਹਨਾਂ ਨੂੰ ਮੰਜੇ ਖਾ ਚੱਲੇ ਆ। ਨਕੰਮੀ ਔਲਾਦ ਨਾਲ ਜੰਮਦੀ ਧੀ ਅੰਨੀ ਚੰਗੀ, ਬੈਠੀ ਆਪੇ ਭਾਂਡੇ ਤੇ ਮਾਂਜਦੀ ਨਾ ਕਿਤੇ।
ਅੰਨੀ ਤਾਂ ਤੀ ਤਰਾਉਣਾ ਸੀ।
ਕਰਾਉਣਾ ਏ। ਪੱਪਾ ਵੇ ਮਿਸਤਰੀ ਇੱਕ ਡੇ ਹੀ ਫੋਨ ਕਰਨ ਵੀ ਮਿੱਟੀ ਪਾ ਦੋ, ਮਿੱਟੀ ਪਾ ਦੋ। ਆਹ ਕੀ ਕਰਾਉਣਾ ਹੈ ਅੰਨੀ ਕੋ?
ਮੈਨੂੰ ਤੇ ਪਤਾ ਕੰਮ ਤੇ ਤੁਸੀਂ ਤਰਾਉਣਾ ਸੀ ਅੰਨੀ ਤੋਂ।
ਉਹ ਬੈਠੀ ਭਾਂਡੇ ਮਾਂਜਦੀ, ਅੰਨੀ ਹੁੰਦੀ ਜੰਮ ਪੈਂਦੀ ਤੇ ਉਹ ਚੰਗੀ ਸੀ।
ਅੰਨੀ ਪੈ ਤੇ
ਇਹ ਹਾਲਾਤ ਨਾਲੋਂ ਉਹ ਚੰਗੀ ਸੀ।
ਪੈਦੇ ਪਤਾ ਕਿੰਨੇ ਲੱਦਣੇ ਸੀ ਉਹਦੇ ਤੇ?
ਮੰਮੀ ਨੂੰ ਭਾਵੇਂ ਦੇਖੀ ਨਹੀਂ।
ਅੰਨੀ ਨੂੰ ਤੇ ਭਾਂਡੇ ਨਹੀਂ ਦਿੱਤਨੇ।
ਵੇਖ ਕਿੱਦਾਂ ਟਿਚਰਾਂ ਕਰਦੇ ਉਹ, ਕੋਈ ਮੰਜੇ ਥੱਲੇ ਵੜਿਆ, ਕੋਈ ਉੱਤੇ ਵੇਖ। ਹੈ ਕੋਈ ਹੈ ਇਹਨਾਂ ਦਾ ਕੋਈ?
ਉੱਥ ਪਾ ਲੱਭਿਆ ਈ ਤੂੰ ਲੱਭਿਆ ਤੇ ਆਵਾਂ ਉੱਥ ਪਾ।
ਮੈਂ ਗੋਲੀ ਮਾਰਨ ਡਿਆ ਸੀ।
ਉਹ ਬੁੱਢ ਬਲੇਟਾ ਤੂੰ ਹੀ ਉੱਠ ਖਲੋਂਦਾ।
ਕੀ ਹੋਇਆ ਡੈਡੀ?
ਲੈ ਬਾਹਰ ਵੇਖੋ, ਬਾਹਰ ਨਿਕਲ ਕੇ ਕੀ ਹੋਇਆ ਵਾ।
ਮੈਂ ਕਿੱਡਾ ਵਧੀਆ ਸੁਪਨਾ ਲਿਆਂਦੀ ਆਹੀ। ਮੈਂ ਸੇਬਾਂ ਵਾਲੇ ਬਾਗ 'ਚ ਬੈਠਾ, ਮੈਂ ਸੇਬ ਖਾਂਦੇ ਆਈ।
ਡੈਡੀ, ਮਿੱਟੀ ਪਾ ਕੇ ਆ ਗਿਆ ਮੈਂ।
ਤਲੰਦਰ ਵੀ ਭਰਾਉਣ ਵਾਲਾ ਈ, ਤਲੰਦਰ ਭਰਾ ਲਿਆ।
ਜਾ ਪਾਇਆ ਮਿੱਟੀ ਯਾਰ।
ਹੈ ਟੇਪ ਕਿੰਨੇ ਤੋੜੇ?
ਕੀ?
ਨਹੀਂ, ਸਿਲੰਡਰ ਮੈਂ ਭਰਾ ਲਿਓ ਨਾ ਕਿ ਇਹਨਾਂ ਨੂੰ ਸੌਣ ਦੋ। ਇਹਨਾਂ ਕੋਈ ਕੰਮ ਨਾ ਦੱਸੋ ਇਹਨਾਂ ਨੂੰ।
ਡੈਡੀ, ਸੇਬ ਖਾਣੇ ਆ?
ਉਹ ਆ ਵੇ ਭਰਾਵਾ, ਤੇਰੇ ਸੇਬਾਂ ਤੋਂ ਮੈਂ ਉਦਾਂ ਹੀ ਚੰਗਾ। ਤੁਸੀਂ ਮੇਰੀ ਜਾਨ ਉਦਾਂ ਬਖਸ਼ ਦੋ। ਹਾਂ, ਆ ਮੇਰੀ ਉਮਰ ਵਾ ਕੋਈ ਕੰਮ ਕਰਨ ਦੀ?
ਹੈ
ਕਦੀ ਮੈਂ ਟਰੈਕਟਰ ਤੇ ਵਾਹੁਣਾ ਤੇ ਕਦੀ ਮੈਂ ਕੋਹ ਕਰਦਾ, ਕਦੀ ਕੋਹ ਕਰਦਾ।
ਕਿੰਨੇ ਦੁੱਤੇ ਦਾ
ਚੰਗਾ ਡੈਡੀ।
ਇਹ ਪਿਓ ਦੇ ਸਿਰ ਤੇ ਲੈ ਲਓ ਐਸ਼ਾਂ ਜਿੰਨੀਆਂ ਲਈਆਂ ਜਾਂਦੀਆਂ। ਮੁੜ ਕੇ ਮੈਂ ਤੁਹਾਨੂੰ ਵੇਖੂੰਗਾ। ਤੁਸੀਂ ਏਦਾਂ ਸੌਂਦੇ ਆ ਭਲਾ? ਕਰਦੇ ਕੀ
ਦਾ ਦਾਤਾ ਕਿੰਨੇ ਸੇਬ ਤੋੜੇ ਸੀ?
ਤਮਾਸ਼ ਬੀਨ ਜੇ।
ਮੈਂ ਵੱਡੀ ਪੇਟੀ, ਏਡੀ ਵੱਡੀ ਪੇਟੀ।
ਤਿੰਨੇ ਹੈਂ?
ਤੂੰ ਹੋਰ ਮੈਂ ਖਾਦੇ, ਬੜੇ ਮਿੱਠੇ ਸੀ।
ਤੱਲਾ ਤੱਲਾ ਹੀ ਥਾ ਦਿਆਂ।
ਤੇ ਮੈਂ ਗਿਆ ਹੀ ਇਕੱਲਾ ਹੀ, ਤੂੰ ਤੇ ਗਈ ਨੀ। ਮੈਂ ਤੈਨੂੰ ਕਿਹਾ, ਤੂੰ ਤਾਂ ਮੇਰੇ ਭਾਂਡੇ ਮਾਂਜਣ ਵਾਲੇ ਆ।
ਹੱਦ ਦੀ ਮੈਂ ਤੇ ਤੋਰਾ ਤਾ ਪਾ ਕੇ ਤੇ ਤੁਸੀਂ ਟੇਬਾਂ ਦੇ ਬਾਅਦ ਵਿੱਚ ਪਹੁੰਚ ਗਏ ਤੇ ਇੱਥੇ ਭਾਵੇਂ ਦੋਲੀ ਬਾਰੀ ਹੋ ਜਾਂਦੀ।
ਤੂੰ ਹੋਰ ਉਹ ਨਹੀਂ ਗੋਲੀਬਾਰੀ ਹੋਣੀ ਇੱਥੇ। ਇਹ ਸਾਡਾ ਬੁੱਢਾ ਹੀ ਜਿਹੜਾ ਵਾ ਬੜਾ ਹੈਗਾ ਵਾ, ਖਤਰਨਾਕ ਵਾ।
ਆ ਬੁੱਧਾ ਤੇ ਤੇ ਪਾਥੇ ਲੱਦਣ ਨਹੀਂ ਦਿੰਦਾ। ਜੇ ਕਹਿ ਦਿੰਨੇ ਆ ਅੱਧ ਤਾਂ ਦੋ ਤੇ ਨਹੀਂ ਤਾਨਾ, ਤੇ ਜੇ ਕਹਿ ਦਿੰਨੇ ਆ ਅਸੀਂ ਧੋਣਾ ਵਾ ਜਾਂ ਤੰਮ ਨਹੀਂ ਤਾਨਾ, ਫੇਰ ਕਹਿੰਦਾ ਤੰਮ ਤਰੋ ਤੰਮ ਤਰੋ ਤੰਮ ਤਰੋ। ਫਿਰ ਆਪੇ ਧਮਕੀ ਦੇ ਦਿੰਦਾ ਵਾ, ਜਦੋਂ ਦੇਖਿਓ ਆਪਣੇ ਤੇ ਤੇ ਪਊਗੀ ਫੇਰ ਦੇਖਿਓ, ਜਦੋਂ ਆਪਣੇ ਤੇ ਤੇ ਪੈਣੀ ਦਿੰਨੀ ਤੇ ਅਸੀਂ ਦੇਖਣਾ ਤੀ ਤੋਤੀ।
ਬਸ ਆਪੇ ਤੂੰ ਕਰੀ ਜਾਣਾ।
ਹੂੰ।
ਤੇਰੀ ਉਹ ਗੱਲ ਹੀ ਉਹ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ।
ਆਹੋ।
ਕਰਨ ਵੀ ਨਹੀਂ ਦੇਣਾ ਤੇ ਗਾਲਾਂ ਕੱਢੀ ਜਾਣੀਆਂ ਬੁੜੀਆਂ ਦੇ ਸਾਹਮਣੇ। ਜੇ ਕੋਈ ਪ੍ਰਾਹੁਣਾ ਆ ਗਿਆ ਨਾ, ਉਹ ਮੇਰੀ ਔਲਾਦ ਨਕੰਮੀ, ਉਹ ਮੇਰੀ ਔਲਾਦ ਨਕੰਮੀ।
ਆਹੋ।
ਤੇ ਜੇ ਕਿਤੇ ਕੰਡਾ ਵੀ ਲਾਦ ਕੰਮ, ਤੈਨੂੰ ਤੇ ਅਕਲ ਹੀ ਹੈ ਨਹੀਂ, ਤੈਨੂੰ ਪਤਾ ਹੀ ਨਹੀਂ ਕਿੱਦਾਂ ਕਰਨਾ, ਤੈਨੂੰ ਤੇ ਡੰਗਰ ਬੰਨਣਾ ਨਹੀਂ ਆਉਂਦਾ।
ਤੇ ਉਹ ਤੇ ਬੇਇੱਜ਼ਤੀ ਇੰਨੀ ਕਰਦੇ, ਉਹ ਜਿਹੜੀ ਮਾਈ ਉਹ ਇੰਨੀ ਬੇਇੱਜ਼ਤੀ ਕਰਦੀ ਤੇ ਫਿਰ ਤਮ ਤੋਂ ਤਰੇ।
ਇਹਨੂੰ ਕਿਹਾ ਕਿ ਗਾਲਾਂ ਕੱਢਣੀਆਂ ਤੂੰ। ਸਾਡੀ ਤੇ ਸਿੱਧੀ ਗੱਲ ਵਾ, ਘੜੀ ਪਲ ਦੀਆਂ ਸ਼ਰਮਿੰਦਗੀ ਤੇ ਸਾਰੀ ਦਿਹਾੜੀ ਡਰ ਮਾਨ ਏਸੀ ਚੱਲਣ ਦਾ ਮਾਨ ਸੌਂਦੇ ਆ।
ਫਿਰ ਤਰੀ ਦਾ ਵੇ। ਤੇ ਹੋਰ ਕੀ।
ਆ ਜਾਂਦੇ ਜਾਂਦੇ ਬੂਹਾ ਭੇੜ ਜੀ ਮਾੜਾ ਜਿਹਾ ਤੂੰ ਵੀ ਹੁਣ।
ਅੱਛਾ, ਹੁਣ ਹੋਰ ਤੇ ਜਾਣਾ ਵਾ? ਤੇ ਜਿਹੜੇ ਚੇਬਾਂ ਵਾਲਿਆਂ ਦੇ ਬਾਅਦ ਚ ਜਾਂਦੇ ਨਾ, ਉਹਨਾਂ ਨੇ ਦੰਦਾ ਬਹੁਤ ਫੇਰਨਾ ਈ ਤੈਨੂੰ।
ਆਹੋ ਤੂੰ ਹੋਰ। ਉਹ ਨਹੀਂ ਫੇਰਦੇ ਡੰਡਾ, ਕੋਲ ਸੁਪਨੇ 'ਚ ਕੋਈ ਨੀ ਡੰਡਾ ਫੇਰਦਾ।
ਸੁਪਨੇ 'ਚ ਤੇ ਜ਼ਿਆਦੀਆਂ ਦੰਦੇ ਵੱਜਦੇ ਆ, ਬਾਅਦ ਵਿੱਚ ਬਚਿਆ ਵੀ ਨਹੀਂ ਜਾਂਦਾ ਹੁੰਦਾ। ਜੇ ਦੌੜਨ ਲੱਗੋ ਤੇ ਦੌੜਨ ਨੀ ਦਿੰਦੇ, ਇੱਥੇ ਤੇ ਉੱਤੇ ਹੀ ਦੌਰੇ ਦਾਈਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਹੁਣ ਮੈਨੂੰ ਇਹ ਦੱਸ ਰੋਟੀ ਪਾਣੀ ਪਕਾਇਆ ਵਾ?
ਰੋਟੀ ਆਪੇ ਤੇਰੇ ਨਾਲ ਦੀ ਪਤਾਊਗੀ ਕਿ ਮੈਂ? ਮੇਰਾ ਕੋਈ ਕੰਮ ਨਹੀਂ, ਕੋਈ ਨਹੀਂ ਪਸੰਦ ਕਰਦਾ। ਜੇ ਮੈਂ ਪੋਤਾ ਲਾਇਆ ਤੇ ਦੇ ਦਿੰਦੀ ਆ ਤਾਂ ਮੇਰਾ ਨਾਂ।
ਤੇ ਪੋਚੇ ਤੇਲ ਪਾਉਂਦਾ ਕੋਈ? ਤੂੰ ਤਾਂ ਤੇਲ ਪਾ ਕੇ ਡਈ ਹੈ ਪੋਚਾ ਲਾਉਣ।
ਤੇਰੇ ਵਾਲੀ ਨੇ ਤੇ ਆ ਸੀਗਾ ਤਮਕਾ ਮਰਾਉਣ ਨੂੰ ਤੇ ਮੈਂ ਮਰਾਤੀ ਆ।
ਬਸ ਠੀਕ ਆ, ਚੱਲ ਜਾ ਫਿਰ, ਮੈਨੂੰ ਰਮਾਨ ਕਰ ਲੈਣ ਦੇ, ਮੈਂ ਇੱਧਰ ਹੀ ਸੌਂਦਾ ਵਾਂ।
ਹਾਂ।
ਇਹਦੇ ਫਿਰ ਸਾਰੀ ਡੈਡੀ ਸਿਰ 'ਚ ਹੀ ਕੋ ਮਾਰਦੇ, ਇੱਧਰ ਸੌਂਦਾ ਏਦਾਂ ਕਰ।
ਚੱਲ ਤੂੰ ਜਾ ਫਿਰ, ਵਿਹਲਾ ਤਾਂ ਉਹਨੂੰ ਹੀ ਆ।
ਕਦੋਂ ਆਰਾਮ ਆਊਗਾ ਤੇ ਕਦੋਂ ਸ਼ੁਕਰ ਹੋਊਗਾ, ਦਿਨਾਂ ਤੇ ਪਾ ਕੇ ਰੱਖਤਾ ਇਹਨੇ ਬੁੱਢੀ ਨੇ।
ਆ ਕੀ ਸਰਾਣੂ ਜਿਹਾ ਲੈ ਕੇ ਬੈਠੀ ਆ?
ਹਾਏ ਮੈਂ ਮਰ ਗਈ, ਤੁਹਾਡਾ ਬੇੜਾ ਤਰਜੇ ਤੁਹਾਡਾ।
ਕੀ ਗੱਲ, ਗੜ ਨਿਕਲਿਆ ਵਾ?
ਹਾਏ ਕੱਖ ਨਹੀਂ ਹਾਲ ਤੁਹਾਡਾ।
ਨਹੀਂ, ਤੇਰਾ ਹਾਲ ਹੈਗਾ ਵਾ। ਉਧਰ ਉਹ ਬੈਠੇ ਜੁੜ ਕੇ ਮੰਜੇ ਨਾਲ, ਉਧਰੋਂ ਤੂੰ ਬੈਠੀ ਆ। ਤੂੰ ਕਹਿ ਨਹੀਂ ਸਕਦੀ ਉਹਨਾਂ ਨੂੰ ਵੀ ਬਾਹਰ ਨਿਕਲ ਕੇ ਵੇਖੋ, ਆਪਣੇ ਪਿਓ ਨਾਲ ਕੰਮ ਕਰਾਓ?
ਜਿਹੜਾ ਤੁਸੀਂ ਕਹਿੰਦੇ ਉਹ ਖੱਟਾ ਵਾ, ਮੇਰਾ ਕਹਿਣਾ ਜ਼ਿਆਦਾ ਜ਼ਰੂਰੀ ਆ।
ਨਹੀਂ, ਤੂੰ ਨਹੀਂ ਕਹਿ ਸਕਦੀ?
ਮੈਂ ਤੁਹਾਡੇ ਮਗਰ ਰੋਜ਼ ਜਾਂਦੀ ਆ, ਜਿਹੜਾ ਮੇਰਾ ਕੰਮ ਆ ਨਾ, ਮੈਂ ਆਪਣੇ ਵਾਸਤੇ ਰੋਜ਼ ਜਾਂਦੀ ਆ ਵੀ ਨੌਵਾਂ ਨੂੰ ਵੱਖਰੇ ਕਰ ਦੋ।
ਜਾਨੀ ਤੂੰ
ਮੇਰੀ ਤੇ ਇਹਨਾਂ ਨੇ ਨੀ ਜਾਨ ਛੱਡੀ ਤੇ ਉਹਨਾਂ ਨੂੰ ਮੈਂ ਕੀ ਆਖਾਂ?
ਇੱਥੇ ਹੀ ਚੁੱਪ ਕਰ ਜਾ, ਇੱਥੇ ਹੀ। ਤੈਨੂੰ ਮੈਂ ਪਹਿਲਾਂ ਵੀ ਆਖਿਆ ਸੀ, ਤੂੰ ਜਾਨੀ ਆ ਮੇਰੇ ਵੱਲ ਵੀ ਅੱਡ ਕਰ ਦੋ, ਅੱਡ ਕਰ ਦੋ। ਕਿਤੇ ਪਾਣੀ ਤੇ ਨਹੀਂ ਲੈ ਕੇ ਜਾਂਦੀ, ਕਿਤੇ ਚਾਹ ਤੇ ਨਹੀਂ ਲੈ ਕੇ ਜਾਂਦੀ। ਤੈਨੂੰ ਗੱਲ ਹੀ ਇਹੋ ਤੇਰੇ ਹੱਥ ਆਈ ਆ।
ਫਿਰ ਮੇਰੀ ਤੇ ਫਿਰ ਇੱਕੋ ਗੱਲ ਆ ਵੀ ਕਰ ਦੋ ਇਹਨਾਂ ਨੂੰ ਵੱਖੋ ਵੱਖਰੇ। ਇਹਨਾਂ ਨੇ ਮੁੜ ਕੇ ਡੰਗਰਾਂ ਦੇ ਥੱਲੇ ਬਾਲਟਾ ਰੱਖ ਕੇ ਖਲੋਣਾ ਵਾ ਵੀ ਕਦੋਂ ਗੋਹਾ ਕਰੇ ਤੇ ਭੁੰਜੇ ਵੀ ਨਾ ਡਿੱਗੇ ਤੇ ਫਟਾਫਟ ਖਾਣ ਤੱਕ ਜਾਣਾ ਇਹਨਾਂ ਨੇ ਵੀ ਉਸੇ ਵੇਲੇ ਰੂੜੀ ਤੇ ਸੁੱਟੀਏ।
ਇਹ ਕੰਮ ਤੇ ਨਹੀਂ ਮੈਂ ਜੀਂਦੇ ਜੀ ਕਰਨਾ। ਤੇ ਮੰਜੀਓਂ ਭੌਂ ਨੇੜੇ ਹੀ ਆ। ਇਹਨਾਂ ਨੇ ਸਾਰੇ ਕੰਮ ਕਰਨੇ, ਇਹਨਾਂ ਦੁੱਧ ਵੀ ਪਾਉਣਾ, 5-5 ਰੁਪਏ ਦਾ ਹਿਸਾਬ ਵੀ ਇਹਨਾਂ ਨੇ ਕਰਨਾ। ਅੰਦਰ ਵੜਨਾ, ਲਾਈਟ ਜਗਾਉਣੀ, ਬਾਹਰ ਨਿਕਲਣਾ, ਲਾਈਟ ਪੱਖਾ ਬੰਦ ਕਰਨਾ ਹੈ।
ਨਹੀਂ ਹੁਣ ਮੈਨੂੰ ਕੀ ਸੁਣਾਉਣ ਡਏ ਜੇ? ਉਹਨਾਂ ਵੱਲ ਜਿੰਨਾਂ ਵੱਲ ਗਏ ਉਹਨਾਂ ਨੂੰ ਕਹਿੰਦੇ।
ਨਹੀਂ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੇ?
ਮੈਨੂੰ ਕੀ ਪਤਾ, ਤੁਸੀਂ ਆਂਦੇ ਮੇਰੇ ਮੁੰਡੇ ਬੜੇ ਚੰਗੇ, ਮੇਰੀਆਂ ਨਵਾਂ ਬੜੀਆਂ ਚੰਗੀਆਂ, ਤੂੰ ਹੀ ਨਹੀਂ ਚੰਗੀ, ਤੂੰ ਹੀ ਲੈ ਕੇ ਸੋਲਾ ਆ ਜਾਨੀ ਕੋਈ ਨਾ ਕੋਈ।
ਇਸ ਕਰਕੇ ਔਲਾਦ ਜੰਮੀ ਦੀ।
ਲੱਗ ਗਿਆ ਪਤਾ?
ਨਹੀਂ, ਤੂੰ ਮੈਨੂੰ ਪਤਾ ਕਾਹਦਾ ਲਾਉਣ ਡਈ ਹੈ?
ਇਹੋ ਗੱਲਾਂ ਦਾ ਹੀ ਵੀ ਹੁਣ ਤੁਹਾਨੂੰ ਦਿਖਦਾ ਵੀ ਨਿਆਣੇ ਕੰਮ ਨਹੀਂ ਕਰਦੇ, ਹੁਣ ਤੁਸੀਂ ਆਏ ਖੱਪਦੇ।
ਮੇਰਾ ਤੇ ਬੇੜਾ ਡੁੱਬ ਗਿਆ।
ਡੁੱਬ ਗਿਆ ਹੋਊਗਾ, ਮੈਨੂੰ ਹੁਣ ਕੀ ਪਤਾ।
ਨਹੀਂ, ਤੇਰੇ ਸਾਹਮਣੇ ਹੀ ਆ।
ਇੱਕ ਮਿੰਟ ਵੀ ਮੈਂ ਕਦੇ ਜੋ ਮੈਂ ਸਵੇਰ ਤੋਂ ਉੱਠ ਖਲੋਂਦਾ, ਮੈਂ ਇੱਕ ਮਿੰਟ ਵੀ ਬਹਿਣਾ ਕਰੇ ਮੰਜੇ ਤੇ?
ਪਹਿਲੇ ਹੱਥੋਂ ਹੀ ਵਿਗੜਾਏ ਆ, ਪਹਿਲੇ ਹੱਥੋਂ ਹੀ ਕੰਨੋਂ ਫੜ ਕੇ ਡਾਏ ਹੁੰਦੇ ਦਾਤੀ ਰੰਬੀ ਦੇ ਕੇ ਨਾ, ਤੇ ਹੁਣ ਨੂੰ ਰੰਬੇ ਦਾਤੀਆਂ ਵੀ ਚੰਡੇ ਹੋਣੇ ਤੇ ਇਹਨਾਂ ਨੇ ਵੀ ਚੰਡੇ ਹੋਣਾ ਸੀ।
ਮੈਂ ਇਸੇ ਗੱਲ ਨੂੰ ਪਛਤਾਉਣ ਡਿਆ, ਮੈਂ ਆਪਣੀ ਔਲਾਦ ਨੂੰ ਪਿਆਰੀ ਰੱਖਿਆ ਸੀ। ਮੈਂ ਕਿਹਾ ਚੱਲ ਵੱਡੇ ਹੋਣਗੇ, ਮੇਰੇ ਮੋਢੇ ਨਾਲ ਮੋਢਾ ਲਾ ਕੇ ਤੁਰਨਗੇ, ਚੱਲ ਕੋਈ ਨਹੀਂ, ਇਹਨਾਂ ਨੇ ਕੰਮ ਕਰਨਾ ਹੀ ਆ, ਚੱਲ ਕਰਨਾ ਹੀ ਆ। ਇਹ ਤੇ ਬਿਲਕੁਲ ਹੀ ਨਿਕੰਮੇ ਹੀ ਨਿਕਲ ਆਏ ਆ ਤੇ।
ਤੁਸੀਂ ਇਹ ਸਰਾਣਾ ਚੁੱਕ ਕੇ ਸੁੱਟਤਾ ਵਾ, ਤੁਸੀਂ ਆਖਿਆ ਗੜ ਨਿਕਲਿਆ ਵਾ। ਮੈਨੂੰ ਚੰਗੀ ਤਰ੍ਹਾਂ ਪੁੱਛਿਆ ਵੀ ਆ ਵੀ ਤੈਨੂੰ ਕੀ ਹੋਇਆ ਵਾ।
ਮੰਜੀ ਤੇ ਬੈਠੀ ਬਿਠਾਈ ਨੂੰ ਕੀ ਹੋ ਗਿਆ ਵਾ?
ਮੰਜੀ ਤੇ ਬੈਠੀ ਬਿਠਾਈ ਨੂੰ ਨਿੱਕੀ ਨੂੰਹ ਆਈ, ਪੋਚੇ ਲਾ ਦੇ।
ਹਾਂ।
ਮੈਂ ਵੀ ਮੈਂ ਨਹੀਂ ਕਿ ਲਾਉਣੇ, ਅੱਜ ਤੇਰਾ ਕੰਮ ਕਰੂ ਭਲਕੇ ਉਹਦਾ, ਮੇਰੇ ਕੋ ਨਹੀਂ ਵਾਰੀਆਂ ਵੱਜਦੀਆਂ। ਪਤਾ ਨਹੀਂ ਉਹਨੇ ਪੋਚਾ ਸੜੀ ਬੜੀ ਨੇ ਲਾਇਆ, ਕੀ ਕੀਤਾ, ਤੇਲ ਪਾਤਾ ਵਿੱਚ ਚਮਕਾਉਣ ਵਾਸਤੇ ਕਿ ਕੀ ਕਰਤਾ ਸੀ, ਤੇ ਸਾਰੇ ਹੀ ਡਿੱਗ ਡਿੱਗ ਮਰ ਗਏ, ਸੱਟਾਂ ਲਵਾ ਕੇ ਸਾਰੇ ਬੈਠੇ ਆ ਮਹਾ Baljit.
ਉਹ ਤਾਂ ਮੰਜਿਆਂ ਦੇ ਪਏ ਆ, ਉਹਨਾਂ ਦੇ ਵੀ ਲੱਗੀਆਂ ਵਾ।
ਉਹਨਾਂ ਦਾ ਨਹੀਂ ਮੈਨੂੰ ਪਤਾ ਕਿੰਨੀਆਂ ਲੱਗੀਆਂ ਤੇ ਕਿੰਨੀਆਂ ਨਹੀਂ ਲੱਗੀਆਂ। ਆਹੋ, ਇਹ ਤੁਹਾਨੂੰ ਮੈਂ ਦੱਸਾਂ, ਰਘਬੀਰ ਵੀ ਡਿੱਗਾ ਸੀ।
ਤੇ ਤੇਲ ਉਹਨੇ ਕਰਨ ਨੂੰ ਪਾਇਆ?
ਚਮਕਾਉਣ ਵਾਸਤੇ, ਆਂਦੀ ਫਰਸ਼ ਚਮਕ ਜਾਂਦਾ ਪੋਚਾ ਲਾਇਆ।
ਹੁਣ ਚਮਕ ਗਈ ਆ ਤੂੰ ਵੀ ਫਿਰ ਨਾਲ ਹੀ।
ਮੈਂ ਤੇ ਚਮਕ ਗਈ, ਮੈਂ ਤੇ ਬਹਿ ਗਈ ਮੰਜੀ ਤੇ। ਹੁਣ ਮੈਂ ਉਹਨੂੰ ਆਖਣ ਡਈ ਵੀ ਲਿਆ ਸੇਕ ਸੂਕ ਮਾਸਾ ਦੇ ਕੇ ਤੇ ਮੈਂ ਉੱਠਣ ਜੋਗੀ ਹੋਵਾਂ।
ਮੈਂ ਲਿਆਵਾਂ ਰੋੜਾ ਗਰਮ ਕਰਕੇ ਤੇਰੇ ਲਈ?
ਨਹੀਂ ਆਵੇ ਤੁਹਾਡੇ ਗਾੜੀ ਜੋੜੇ ਹੱਥ।
ਹਾਂ।
ਜਿੰਨੀਆਂ ਤੁਸੀਂ ਮੈਨੂੰ ਗੱਲਾਂ ਸੁਣਾਤੀਆਂ ਨਾ, ਮੈਂ ਉਦਾਂ ਹੀ ਚੰਗੀ ਆ।
ਨਹੀਂ, ਮੈਨੂੰ ਤਰਸ ਬੜਾ ਆਉਂਦਾ ਤੇਰੇ ਤੇ।
ਮੈਂ ਤੇ ਧੀਆਂ ਪੁੱਤਾਂ ਤੋਂ ਵੀ ਆਂਦੇ ਹੁੰਦੇ ਆ ਵੀ ਬੇਇੱਜ਼ਤੀ ਕਰਾਉਣ ਨੂੰ, ਪੁੱਤਾਂ ਤੋਂ ਵੀ, ਨੌਵਾਂ ਤੋਂ ਵੀ, ਤੇ ਮਗਰੋਂ ਤੋੜੀ ਤੁਹਾਡੇ ਤੋਂ ਵੀ।
ਮੇਰੇ ਗਾੜੀ ਏਦਾਂ ਬੋਲੀ ਜਾਨੀ ਆ, ਉਹਨਾਂ ਗਾੜੀ ਕਿਹਾ ਕਰ।
ਆਂਦੇ ਆ ਨਾ ਦੋਵੇਂ ਜੀ ਇਹ ਦੋ ਪਹੀਏ ਹੁੰਦੇ ਆ, ਤੇ ਤੂੰ ਮੇਰਾ ਪਹੀਆ ਕਾਹਦਾ ਵਾ?
ਪਈਆਂ ਹੀ ਆ।
ਪਹੀਆ ਕਾਹਦਾ ਤੂੰ ਮੇਰਾ?
ਹੁਣ ਤੂੰ ਅੱਗੇ ਤੂੰ ਹੁਣ ਏਦਾਂ ਤੁਰਦੀ ਹੋਣੀ, ਏਦਾਂ ਏਦਾਂ, ਤੇ ਮੈਂ ਵੀ ਏਦਾਂ ਏਦਾਂ ਤੁਰ ਪੈਣਾ ਹੁਣ, ਏਦਾਂ ਏਦਾਂ।
ਇਹ ਤੇ ਮੈਂ ਉੱਠ ਕੇ ਤੁਰੀ ਨਹੀਂ।
ਏਦਾਂ ਏਦਾਂ ਮੈਂ ਵੀ ਤੇਰੀ ਸਾਂਗ ਹੀ ਲਾਉਣੀ ਆ।
ਜਦ ਮੈਂ ਉੱਠ ਕੇ ਤੁਰੂੰਗੀ ਪਤਾ ਫੇਰ ਲੱਗਣਾ। ਜਾਓ, ਆ ਵੇਖੋ ਹੱਥ ਜੋੜੇ ਤੁਹਾਡੇ ਗਾੜੀ।
ਤੁਰ ਕੇ ਵਿਖਾ ਭਲਾ, ਤੁਰ ਕੇ ਵਿਖਾ ਮੈਨੂੰ।
ਨਹੀਂ, ਮੇਰੇ ਤੇ ਜੇ ਬਹੁਤ ਪੀੜ ਹੋਣ ਡਈ ਅਜੇ ਤੇ ਨਹੀਂ ਮੈਂ ਉੱਠ ਸਕਦੀ।
ਏਦਾਂ ਏਦਾਂ ਤੁਰੀ, ਏਦਾਂ ਏਦਾਂ।
ਕਿਸ ਤਰ੍ਹਾਂ ਟੀਚਰਾਂ ਕਰਦੇ ਉਹ ਗੱਲ ਵੀ ਜੇ ਮੈਂ ਆਖਾਂ ਤੇ ਆਖਣਾ ਬੰਦੇ ਨੂੰ ਗੱਲਾਂ ਕਰਦੀ ਆ। ਇਹ ਡਿੱਗਾ ਹੁੰਦਾ ਨਾ, ਇਹਨੂੰ ਪਤਾ ਲੱਗ ਜਾਣਾ ਸੀ ਸਾਰਾ ਕਿੱਦਾਂ ਤੁਰਨਾ ਤੇ ਕੀ ਕਰਨਾ।
ਓਏ ਹੋਏ, ਇਹਦੀ ਤੱਤ ਕਿੱਦਾਂ ਟੁੱਟ ਗਈ? ਬਾਪੂ ਦੀ ਬੋਲਣ ਦੇ ਲੱਗ ਕੇ ਮੰਮੀ ਨੇ ਤੁੱਤਤਾ ਵਾ।
ਤੂੰ
ਤੁਹਾਡੀਆਂ ਤੇ ਤੰਦਰੀਆਂ ਟੁੱਟੀਆਂ ਦੇ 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 ਤੇ।
ਉਹ ਡੈਡੀ ਦੇ ਰੀਸਾਂ ਲਾਉਣ ਡਿਆ ਵਾ, ਉਹ ਤੂੰ ਤੇ ਸਾਡੀਆਂ ਅਸਲੀ ਚ ਤੋੜੀਆਂ ਵਾ। ਤੇਲ ਦਾ ਵੀ ਕੋਈ ਪੋਚਾ ਲਾਉਂਦਾ ਹੁੰਦਾ?
ਅੱਛਾ।
ਪਹਿਲਾਂ ਮੈਨੂੰ ਇਹ ਦੱਸ, ਦਿਮਾਗ ਮੋਟਾ ਵਾ? ਜੇ ਮੈਂ ਭੁੱਲੀ ਚੁੱਕੀ ਨੇ ਤੇਰਾ ਰਿਸ਼ਤਾ ਇੱਥੇ ਕਰਾ ਹੀ ਦਿੱਤਾ, ਕੱਲ ਨੂੰ ਮੈਨੂੰ ਬਦਨਾਮੀ ਦਵਾਈ ਜਾਨੀ ਆ।
ਤੇ ਤੂੰ ਹੁਣ ਫਿਰ ਮੇਰੇ ਹੱਥ ਰਾਤੇ ਤੰਮ ਤੇ ਤਾਦੀ ਨਹੀਂ ਮਾਤਾ ਵੀ।
ਕੌਣ ਕਰਦਾ ਹੋਰ? ਤੂੰ ਕਰਦੀ?
ਮੈਂ ਹੀ ਤਾਦੀ, ਮੈਂ ਹੀ ਤਾਦੀ, ਤਾਰਾ ਤੰਮ ਤਾਦੀ ਆ।
ਜਾ ਭੈਣਾ, ਜਿਹੜਾ ਵੀ ਕਰਦੀ ਪੁੱਠਾ ਕਰਦੀ ਆ। ਉਹ ਦੋਹਰੇ ਕਰਨਾ ਪੈਂਦਾ, ਉਹ ਕੰਮ ਦਾ ਕੀ ਫਾਇਦਾ ਜਿਹੜਾ ਦੋਹਰੇ ਕਰਨਾ ਪਵੇ।
ਮੈਂ ਹੁਣ ਤੀ ਤਰ੍ਹਾਂ ਬਾਬੇ ਨੇ ਦਿਮਾਗ ਹੀ ਏਦਾਂ ਲਾਇਆ। ਅੱਧੇ ਮੰਮੀ ਨੇ ਮੇਰੀ ਕਹਿੰਦੀ ਹੁੰਦੀ ਸੀਗੀ, ਇਹ ਤਿੱਦੇ ਪਾਥੇ ਤੱਤ ਤਾਦਾ, ਪੁੱਤੇ ਪਾਥੇ ਦਾਦਾ ਚੱਲਦਾ ਵਾ। ਹੁਣ ਮੈਂ 30 ਤਰ੍ਹਾਂ ਦਾ।
ਮੈਂ ਤੇ ਕਹਿੰਨੀ ਆ ਮੈਨੂੰ ਪ੍ਰਤਨ ਤਰਾ ਤੇ ਤੈਨੂੰ ਪੁੱਤਾ ਤਾਤੇ ਪਵਾ ਲਈਏ।
ਕਰਨਾ ਕੀ ਆ? ਜਾ ਭੈਣਾ, ਚੁੱਪ ਕਰ ਜਾ। ਇਹ ਪਾਸੇ ਵੀ ਤੇਰਾ ਦਿਮਾਗ ਪੁੱਠਾ ਹੀ ਚੱਲਣ ਡਿਆ ਵਾ, ਕਿਹੜਾ ਸਿੱਧਾ ਚੱਲਣ ਡਿਆ? ਉਹ ਦਿਮਾਗ ਦਾ ਪ੍ਰਸ਼ਨ ਕੌਣ ਕਰਾਉਂਦਾ ਹੁੰਦਾ ਵਾ?
ਤੋਂ ਅੱਥਾਂ ਬਦਲੀਆਂ ਜਾਂਦੀਆਂ, ਉਹਦਾ ਪ੍ਰਤਨ ਹੋ ਜਾਂਦਾ, ਢਿੱਡ ਵਿੱਚੋਂ ਪਿੱਤਾ ਤੱਦ ਲੈਂਦੇ ਆ ਤੇ ਤਿਦਨੀਆਂ ਤੱਦ ਲੈਂਦੇ ਆ, ਤੇ ਇਹ ਨੀ ਜਿੱਦਾਂ ਉੱਤੇ ਪੈ ਸਕਦਾ।
ਉਹ ਪਿੱਤਾ ਇੱਕ ਨਾਰਮਲ ਗੱਲ ਆ, ਉਹ ਇੱਕ ਕਿਡਨੀ ਨਾਲ ਵੀ ਬੰਦਾ ਜੀ ਸਕਦਾ ਵਾ। ਆ ਜਿਹੜਾ ਦਿਮਾਗ ਵਾ ਨਾ, ਆ ਇੱਕ ਵਾਰੀ ਪ੍ਰਸ਼ਨ ਹੋ ਗਿਆ ਨਾ, ਸਾਰੀ ਉਮਰ ਕੋਮਾ 'ਚ ਰਹਿ ਜਾਏਗੀ। ਤੇ ਫਿਰ ਜਿਹੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਮਾਰਦੀ ਨਾ, ਇਹ ਵੀ ਨੀ ਮਾਨ ਜੋਗਾ ਰਹਿਣਾ ਤੂੰ।
ਤੋਮਾਂ ਚ ਜਾ ਕੇ ਤੇ ਮਜ਼ਾ ਹੀ ਬੜਾ ਆਉਂਦਾ ਵਾ, ਸੁੱਤੇ ਰਹੀਦਾ ਮਜ਼ੇ ਨਾਲ।
ਵਾਹ, ਆਉਂਦਾ ਮਜ਼ਾ। ਜਾ ਭੈਣਾ, ਚੁੱਪ ਕਰ ਜਾ। ਆ ਮੇਰੀ ਲੱਤ ਘੁੱਟ ਜਿਹੜੀ ਤੂੰ ਸੁੱਟ ਕੇ ਤੇ ਮੇਰੀ ਭੰਨੀ ਆ। ਤੇ ਨਾਲੇ ਮੈਂ ਤੇ ਸੱਚੀ ਮੰਮੀ ਵਿਚਾਰੀ ਤੇ ਪਛਤਾਉਂਦੀ ਆ, ਆਂਦੀ ਤੂੰ ਤੇ ਰਿਸ਼ਤਾ ਕਰਾ ਕੇ ਨਾ ਭੱਠਾ ਹੀ ਗੁੱਲ ਕਰ ਦਿੱਤਾ ਮੰਨੇ ਦਾ।
ਤੇ ਤਾਪ ਵੀ ਤੇ ਤੂੰ ਹੀ ਪਵਾਈ ਆ ਵੇ ਤਾਪ ਆ ਦੇਖ ਤੇ ਤਾਂ ਭੁੱਲ ਗਿਆ ਵਾ।
ਮੈਂ ਤੇ ਆਪ ਛਾਪ ਬੜੀ ਪਾਤੀ ਅੰਤਰੀ ਛਿੱਕੜ ਜਿਹਾ, ਅੰਤਰੀ ਜਿੱਥੇ ਰੱਖੇ ਉੱਥੇ ਮੁੜ ਜਾਂਦੀ ਆ।
ਮਹਿੰਦੀ ਪਤਾ ਕਿੰਨੀ ਆ ਹੁਣ ਦਲਾਂ ਆਉਂਦੀਆਂ ਤੈਨੂੰ।
ਹਾਂ, ਜੇ ਜਿੱਦਾਂ ਤੈਨੂੰ ਵਿਆਹਿਆ ਸੀ ਨਾ ਮੈਂ, ਤੇਰੇ ਮਾਂ ਪਿਓ ਨੂੰ ਚਾਹੀਦਾ ਸੀ ਤੋਲੇ ਡੇਢ ਤੋਲੇ ਦੀ ਮੈਨੂੰ ਛਾਪ ਪਾਉਂਦੇ ਆ। ਤੇਰਾ ਤਾਂ ਕਿਤੇ ਰਿਸ਼ਤਾ ਨਹੀਂ ਹੋਣਾ। ਉਹ ਮੈਂ ਹੀ ਤੈਨੂੰ ਵਸਾਈ ਜਾਨੀ ਆ, ਆ ਤੇਰੇ ਪੁੱਠੇ ਸਿੱਧੇ ਕੰਮ ਸਿੱਧੇ ਕਰੀ ਜਾਨੀ ਮੈਂ।
ਤੇਰੀ ਉਂਦਲ ਵੀ ਵੱਧ ਤੇ ਲੈ ਜਾਣੀ ਸੀ ਨਾ ਤੈਨੇ।
ਐਵੇਂ ਕੋਈ ਵੱਢ ਕੇ ਲੈ ਜਾਂਦਾ? ਮੈਨੂੰ ਸਾਂਭਣ ਦੀ ਜਾਚ ਵਾ, ਮੈਂ ਆਪੇ ਇਹਨੂੰ ਤਿਜੋਰੀ 'ਚ ਰੱਖ ਲੈਂਦੀ।
ਆ ਤੇ ਤਦੀ ਤਿੱਤੇ ਟੁੱਟੀ ਹੁੰਦੀ ਆ, ਤਦੀ ਤਿੱਤੇ ਟੁੱਟੀ ਹੁੰਦੀ ਆ। ਮੈਂ ਹੀ ਤੈਨੂੰ ਲੱਭ ਲੱਭ ਤੇ ਦਿੰਨੀ ਆ ਵੀ ਮੇਰੇ ਪੇਤਿਆਂ ਨੇ ਪਾਈ, ਆ ਲੈ ਪਾ ਲਾ, ਆ ਲੈ ਪਾ ਲਾ। ਫੇਰ ਤੈਨੂੰ ਤੇਤਾ ਤੂੰ ਭੁੱਲ ਜਾਂਦਾ ਵਾ ਤਾਂ ਤਾਂ ਤੇ।
ਨਹੀਂ ਸੁੱਟੀ ਤੇ ਤਾਂ ਸੁੱਟੀ ਤੇ ਤਾਂ ਹੁੰਦੀ ਆ, ਇਹ ਕਿਹੜੀ ਬਹੁਤ ਭਾਰੀ ਆ ਜਿਹੜੀ ਵੀ ਕਿਸੇ ਨੇ ਚੁੱਕ ਲੈਣੀ ਆ। ਓਦਾਂ ਤੂੰ ਮੈਨੂੰ ਲੱਭ ਕੇ ਦੇ ਦਿੰਦੀ ਤੇ ਮੈਂ ਪਾ ਲੈਨੀ ਆ, ਓਦਾਂ ਕੋਈ ਕਿੱਡੀ ਕੋਈ ਖਾਸ ਲੋੜ ਨਹੀਂ ਮੈਨੂੰ ਇਹਦੀ ਹੈਗੀ, ਇਹ ਗਾੜੀ ਬਹੁਤ ਹੈਗੀ।
ਚੱਲ ਦੇ ਦੇ ਫੇਰ ਮੈਨੂੰ ਦੇ ਦੇ।
ਆਹੋ ਦਿੰਨੀ ਆ ਤੈਨੂੰ, ਹੋਰ ਨੀ ਕੁਛ।
ਦਿੰਦੀ ਵੀ ਹੈਨੀ ਆ, ਇਹਦੀ ਪੁੱਤੀ ਆ, ਚਾਹੀਦੀ ਵੀ ਆ ਤੇ ਨਥਰੇ ਵੀ ਤਾਨੇ ਆ ਵੀ ਤੇਰੇ ਪੇਤੇ ਨੇ ਨੀਤੀ ਪਾਈ, ਤੇਰੇ ਪੇਤੇ ਨੇ ਨੀਤੀ, ਤੇ ਤੇਰੇ ਪੇਤੇ ਨੇ ਮੈਨੂੰ ਪਾਈ ਐ ਨੀ ਤੋਈ ਵੀ।
ਮੇਰੇ ਪੇਕੇ ਦੀ ਬਣਦੀ ਪਹਿਲਾਂ, ਜਾ ਪਹਿਲਾਂ ਕੋਈ ਰਿਸ਼ਤਾ ਕਰਾ, ਫਿਰ ਆਪੇ ਕੋਈ ਪਾ ਦੂਗਾ। ਤੇ ਪੁੱਠਾ ਸਿੱਧਾ ਮੇਰੇ ਵਾਂਗੂ ਰਿਸ਼ਤਾ ਨਾ ਕਰਾ ਦੀ, ਸਾਰੀ ਉਮਰ ਦੀਆਂ ਗਾਲਾਂ ਪੈਂਦੀਆਂ ਹੁੰਦੀਆਂ ਫਿਰ ਰਿਸ਼ਤਾ ਕਰਾ ਕੇ।
ਅੱਛਾ ਜੀ ਤਾਂ ਤਰਾਉਂਗੀ ਤੇ ਫੇਰ ਤਾਪ ਪਊਗੀ।
ਆਹੋ ਹੁਣ ਤੇਰੀ ਮਾਂ ਨੇ ਵੀ ਤੇ ਪਾਈ ਆ, ਉਹ ਵੀ ਹੁਣ ਤੇਰਾ
ਫੇਰ ਮੈਂ ਤੇਰਾ ਤਰਾਉਂਗੀ, ਤੇਰਾ ਤਰਾਉਂਗੀ।
ਪਤਾ ਨੀ ਮੈਨੂੰ ਕਿਹਦਾ, ਆਪਣੇ ਮੰਨੇ ਦਾ ਹੀ ਕਰਾ ਲਾ। ਆਹੋ ਉਹਨੂੰ ਕਿਤੇ ਚੱਜ ਦੀ ਵਹੁਟੀ ਲਿਆ ਦੇ।
ਨਹੀਂ ਉਹਨੇ ਤੇ ਫੇਰ ਮੇਰੇ ਨਾਲ ਲੜਿਆ ਬੜਾ ਤਾਂ ਨਾ ਅਰਮਾਨ ਮਲਤ ਵਾਂਗੂ ਉਹਦੀਆਂ ਜਿਹੜੀਆਂ ਦੋਵੇਂ ਬੁੱਧੀਆਂ ਬੜੀਆਂ ਲੜਦੀਆਂ ਵਾ। ਤੇ ਤੂੰ ਏਦਾਂ ਕਰ, ਤੂੰ ਤਲਾਕ ਲੈ ਲਾ ਤੇ ਮੈਂ ਨਵੀਂ ਲੈ ਤੇ ਆਉਣੀ ਦਰਾਣੀ ਦਤਾਨੀ।
ਅੱਛਾ, ਹਾਏ ਹਾਏ ਤੋਬਾ ਮੇਰੇ ਮਾਲਕਾ, ਨੀ ਜਿਹਦਾ ਘਰ ਵਸਾਇਆ ਉਹ ਮੇਰੀ ਘਰ ਉਜਾੜਨ ਦੀ, ਹੱਦ ਹੋ ਗਈ ਤੇਰੇ ਵਾਲੀ। ਕਿਹਦੇ ਵਾਂਗੂ ਦੋ ਵਿਆਹ ਕਰਾਏ, ਮੈਨੂੰ ਤਾਂ ਸਮਝ ਹੀ ਨਹੀਂ ਆਈ ਕਹਿ ਕੇ ਗਈ ਆ।
ਉਹ ਜਿਹੜੀਆਂ ਦੋ ਵੋਟੀਆਂ ਵਾ।
ਅਰਮਾਨ ਮਲਿਕ।
ਤੇ ਹੋਰ ਉਹ ਬਹੁਤ ਲੜਦੀਆਂ ਈ ਓ।
ਉਹਦਾ ਤੇ ਭੈਣਾ ਤੂੰ ਨਾਂ ਹੀ ਨਾ ਲੈ। ਲੜਦੀਆਂ ਤਾਂ ਲੜਦੀਆਂ ਰਹਿਣ, ਉਹਦਾ ਨਾਂ ਨਾ ਲੈ ਘਰ ਦੇ ਵਿੱਚ, ਨਹੀਂ ਤੇ ਉਹ ਕੰਮ ਇੱਥੇ ਚੱਲ ਪੈਣਾ ਈ ਓ।
ਆਹੋ ਨੀ ਤਾਤਾ ਚੱਲ ਕੋਈ ਨੀ, ਤੂੰ ਬਹਿ, ਮੈਂ ਹੁਣ ਉਹ ਮਾਈ ਬੁੱਧੀ ਦਾ ਤਾਂ ਪਤਾ ਲੈ ਤੇ ਆਵਾਂ।
ਉਹਦਾ ਪਤਾ ਲੈ ਆ, ਜਾ ਪਹਿਲਾਂ ਘੁੱਟ ਕੇ ਚਾਹ ਬਣਾ, ਮੇਰੇ ਕੋ ਉੱਥੇ ਖਲੋਤਾ ਨਹੀਂ ਗਿਆ। ਜਾ ਉਹਦਾ ਪਹਿਲਾਂ ਪਤਾ ਲੈ ਲਾ ਮਾਈ ਦਾ।
ਇਹ ਤੋਂ ਤੰਦਾ ਤੇ ਮੈਂ ਦੇ ਦੇ ਪੈਂਦੀ ਫਿਰ।
ਆਹੋ
ਤੁਹਾਨੂੰ ਤੇ ਮੋਦਾਂ ਲੱਗਦੀਆਂ, ਤੂੰ ਵੀ ਦੇ ਦੇ ਤੇ ਮਦਾਂ ਤੇ ਉਹ ਵੀ ਬੜੀ ਮੋਦਾਂ ਵਿੱਚ ਤੇ ਤੰਮ ਮੈਨੂੰ।
ਨੀ ਸਵਾਹ ਮੌਜਾਂ ਲੱਗ ਗਈਆਂ, ਕੀ ਕੂ ਤੂੰ ਕੰਮ ਕਰ ਲੈਣਾ ਵਾ? ਆ 2 ਮਿੰਟ ਮੈਨੂੰ ਰੈਸਟ ਮਿਲ ਗਈ ਨਾ, ਮੈਂ ਆਪੇ ਸਾਰਾ ਕੰਮ ਕਰ ਲੈਣਾ। ਆ ਵੇ ਤੇਰੇ ਗੜੀ ਹੱਥ ਜੋੜੇ, ਕੋਈ ਪੁੱਠਾ ਕੰਮ ਨਾ ਕਰਦੀ। ਜਾ ਉਹਦਾ ਪਤਾ ਲੈ ਲੈ, ਮੈਂ ਆਪੇ ਬਣਾ ਲੂੰਗੀ ਚਾਹ। ਜਾ ਜਾ।
ਇੰਨੀ ਵਾਰੀ ਨਾ ਮੇਰੇ ਤਾਂ ਹੱਥ ਧੋ ਤਰ ਮੇਰੇ ਤੇ ਬਾਬਾ ਆ ਜਾਣਾ ਹੀ ਮੈਂ ਫਿਰ ਬਹਿ ਜਾਣਾ ਹੀ ਇੱਥੇ ਤੇ ਫਿਰ ਮੈਂ ਸਾਰਿਆਂ ਨੂੰ ਉਹ ਪੁੱਛਾਂ ਤਿੱਥਾਂ ਦਿਆ ਕਰਨੀਆਂ ਵਾ।
ਆਹੋ।
ਹਾਂ, ਫੇਰ ਵੇਖਣਾ, ਫੇਰ ਤੂੰ ਸਰਦੀ ਦਿਆ ਕਰਨਾ ਵਾ ਵੀ ਲੋਕੀ ਇਹਨੂੰ ਮੱਥਾ ਟੇਕਦੇ ਆ।
ਜਾ ਜਾ। 2 ਮਿੰਟਾਂ 'ਚ ਸਿਰ ਹੀ ਖਾ ਲਿਆ ਕਿਤੇ, ਚਾਹ ਨਹੀਂ ਬਣਾਉਣੀ, ਪੁੱਠੇ ਪਾਸੇ ਜਾਣਾ ਵਾ।
ਹਾਏ ਕੀ ਕਹਿਰ ਹੋਣ ਡਿਆ ਵਾ। ਹੇ ਸੱਚੇ ਪਾਤਸ਼ਾਹ ਭਲਾਈ ਕਰਦੇ ਮਹਾਰਾਜ ਸਾਰਿਆਂ ਦਾ। ਕੀ ਕਰੋਪੀ ਹੋ ਗਈ ਆ, ਚੰਗੀ ਭਲੀ ਦੁਨੀਆ ਵਸਣ ਡਈ, ਇਹੋ ਜਿਹੀ ਗੱਲ ਤੇ ਕਿਤੇ ਸੁਣੀ ਨਹੀਂ ਸੀ। ਬਹੁਤ ਚਿਰ ਹੋ ਗਿਆ ਸੀ ਇਹ ਗੱਲਾਂ ਸੁਣੀਆਂ ਨੂੰ, ਹੁਣ ਤੇ ਸਾਡੇ ਵਰਗਿਆਂ ਨੂੰ ਤਾਂ ਉਹ ਹੀ ਨਹੀਂ ਪਤਾ ਜ਼ਿਆਦਾ, ਪਰ ਆ ਸਾਨੂੰ ਦੋਹਰੇ ਵਿਖਾਲ ਦਿੱਤਾ ਕੰਮ ਤੂੰ। ਹੇ ਮਹਾਰਾਜ ਕਿਰਪਾ ਕਰਦੇ ਸੱਚੇ ਪਾਤਸ਼ਾਹ।
ਕੀ ਹੋਇਆ ਈ ਓ?
ਹੋਣਾ ਕੀ ਆ, ਵੇਖ ਇੱਧਰ ਕੀ ਬਣ ਡਿਆ, ਜੰਗ ਲੱਗ ਗਈ ਓ, ਲੜਾਈ ਲੱਗ ਜਾਣੀ ਆ, ਪਤਾ ਨਹੀਂ ਹੁਣ ਕੀ ਕੁਛ ਹੋਣਾ ਈ ਆ।
ਹੈਂ ਕਿੱਥੇ?
ਮੈਂ ਤੇ ਹੱਥ ਜੋੜਨੀ, ਮਹਾਰਾਜ ਭਲਾ ਕਰਦੇ, ਭਲਾ ਕਰਦੇ ਬਾਬਾ।
ਆਹੋ ਬਾਬੇ ਨੂੰ ਤਾਂ ਵੀ ਏਦਾਂ ਨਾ ਤੁੱਤ ਵੀ ਹੋਵੇ ਉਹਦਾ ਤੇ।
ਆਂਦੇ ਬੰਬ ਚੱਲਣੇ, ਉਹ ਚੱਲਣਾ, ਕਈ ਕੁਛ ਬੋਲੀ ਜਾਂਦੇ, ਮੈਨੂੰ ਤੇ ਕੁਛ ਸਮਝ ਹੀ ਨੀ ਲੱਗਣ ਡਈ ਵੀ ਸੱਚ ਵਾ ਕਿ ਝੂਠ ਵਾ।
ਹਾਏ ਬੰਬ ਨਾਲ ਤੇ ਮਾਰੀ ਜਾਈਦਾ ਵਾ ਫਿਰ।
ਵੇਖੋ ਹੁਣ ਕੀ ਬਣਦਾ ਵਾ, ਮੈਂ ਤੇ ਅਰਦਾਸਾਂ ਹੀ ਕਰਨ ਡਈ ਵੀ ਮਹਾਰਾਜ ਠੀਕ ਹੀ ਰੱਖੀ, ਤੈਨੂੰ ਕੀ ਲੱਗਦਾ ਵਾ?
ਤੇ ਮੈਨੂੰ ਤੇ ਪਤਾ ਵਾ ਤੂੰ ਤੇ ਰੱਤ ਦੀ ਪਾਤ ਦਿੱਤਾ ਵਾ ਜਿਹੜਾ ਬਾਬੇ ਨੇ ਤੇਰੀ ਬੜੀ ਛੇਤੀ ਮੰਨ ਲੈਣੀ ਆ ਵੀ ਤੂੰ ਤੇ ਆ ਵਾ ਵੀ ਬਾਬਾ ਦੰਦ ਨਾ ਲੱਦੀ ਤੇ ਬਾਬੇ ਨੇ ਏਦਾਂ ਨਾ ਨਾਲੇ ਬਾਬਾ ਦੰਦ ਲਾਉਣ ਡਿਆ ਵਾ, ਦੰਦ ਤੇ ਲਾਉਂਦੇ ਆ ਬੰਦੇ।
ਨਹੀਂ ਜੰਗ, ਆਹੋ ਬਾਬਾ ਤਾਂ ਨਹੀਂ ਜੰਗ ਲਾਉਂਦਾ, ਬਾਬੇ ਗਾੜੀ ਅਰਦਾਸਾਂ ਤੇ ਕਰਨ ਡਏ ਆ ਨਾ ਸਾਰੇ ਜਾਣੇ। ਵੇਖ ਹੁਣ ਕੀ ਕੁਛ ਵਾ, ਧੂੰਆਂ ਹੀ ਧੂੰਆਂ, ਤੂਫਾਨ ਹੀ ਤੂਫਾਨ, ਕੀ ਕੁਛ ਪਤਾ ਲੱਗਣ।
ਹੋਏ ਆਹ ਵਾਲਾ ਬੰਬ ਏਦਾਂ ਦੇ ਵਧੀਆ ਵਧੀਆ।
ਹੋਰ ਹੁਣ ਪਤਾ ਨਹੀਂ ਇਹ ਕਿੱਥੇ ਕਿੱਥੇ ਕੀ ਹੋਣਾ ਈ ਓ, ਮੈਨੂੰ ਤੇ ਆਪ ਬੜਾ ਡਰ ਲੱਗਣ ਡਿਆ ਈ ਆ। ਜਾ ਬਹਿ ਜਾ ਰਮਾਨ ਨਾਲ ਤੂੰ ਵੀ, ਅੱਤ ਨਾ ਕਰਿਆ ਕਰੋ, ਨਾ ਲੜਿਆ ਕਰੋ। ਆ ਵੇਲਾ ਦੁਨੀਆ ਤੇ ਕਿੰਨਾ ਘਾਟਾ ਈ ਓ। ਤੇਰੇ ਵਰਗੀ ਨੇ ਇੱਕ ਬੰਬ ਡਿੱਗਾ ਨਾ, ਤੇਰੇ ਵਰਗੀ ਨੇ ਹੌਕਾ ਨਹੀਂ ਲੈਣਾ ਮੁੜ ਕੇ, ਵੇਖੀ ਢਹਿ ਢੇਰੀ ਹੋ ਜਾਣਾ ਉੱਥੇ ਸਾਰਿਆਂ ਨੇ ਹੀ।
ਹਾਏ ਤਾਂ ਹੁਣ ਕੀ ਆ? ਹਾਏ ਮੰਮੀ ਮੈਂ ਨੀ ਅਜੇ ਮਾਨਨਾ ਮੁੰਨਾ। ਤੇ ਤੂੰ ਏਦਾਂ ਕਰੀਂ, ਜਦੋਂ ਬੰਬ ਦਿੱਦਣਾ ਨਾ ਏਦਾਂ ਤਾਤੇ ਤਲੋਦੀ ਅੱਧੇ ਤੇ ਆਪੇ ਤੇਰੇ ਤੇ ਦੇ ਦੂਗਾ, ਉਹ ਤੋਂ ਅੱਧੇ ਅੱਧੇ ਡੈਡੀ ਨੂੰ ਲਾ ਲਈ ਏਦਾਂ ਤਾਤੇ ਏਦਾਂ ਲੰਮਾ ਮੈਂ ਫੇਰ ਪਿੱਤੇ ਲੋ ਦੂੰਗੀ।
ਤੇ ਮੈਂ ਤੈਨੂੰ ਹਾਏ ਨੀ ਸੜ ਜੇ ਕਿਸਮਤ ਸਾਡੀ, ਬਸ ਉੱਠਦੇ ਮੈਂ ਹੀ ਮਰ ਜਾ, ਮੈਂ ਹੀ ਗਲੋਂ ਲੱਹ ਜਾ ਇਹਨਾਂ ਨੂੰ।
ਨਾ ਤਾਂ ਏਦਾਂ ਮੈਨੂੰ ਦਾ ਲੈਂਦੇ ਪਹਿਲਾਂ ਇੱਥੋਂ।
ਗੱਲ ਸੁਣ ਮੇਰੀ, ਉਰੇ ਆ, ਉਰੇ ਆ, ਕਿੱਥੇ ਡਿੱਗਣ ਲੱਗਾ? ਤੇ ਪੱਖਾ ਚੱਲਣ ਡਿਆ, ਉੱਤੇ ਛੱਤ ਵਾ, ਕਿਉਂ ਅੱਤ ਕਰਦੀ ਆ ਐਦਾਂ ਕਰਕੇ ਜਿਹੜਾ ਆਨੀ ਖਲੋ ਜੀ?
ਤੇ ਤੋਈ ਪਤਾ
ਕੀ ਗੱਲ ਸਾਨੂੰ ਨੀ ਜ਼ਿੰਦਗੀ ਪਿਆਰੀ?
ਤੇ ਲੈ ਤੂੰ ਤੇ ਆਪਣੇ ਪੁੱਤ ਵੀ ਵਿਆਹ ਲਏ, ਅੱਧੇ ਪੋਤਿਆਂ ਪੋਤੀਆਂ ਵਾਲੀ ਹੋਦੀ ਆ, ਤੇ ਅਸੀਂ ਤੇ ਹਜੇ ਅਜੇ ਲਿਆਉਣੀਆਂ ਨਾ ਨੂੰਹਾਂ, ਅਸੀਂ ਵੀ ਤੇ ਤੇਰੇ ਵਾਂਗੂ ਲੱਤ ਦੇਖਣਾ ਨੀ। ਮੈਂ ਨੀ ਤੇਰੇ ਵਾਂਗੂ ਬਹਿ ਤੇ ਇੱਥੇ ਆਦਰ ਮਾਰਨੇ। ਆਹੋ, ਵੀ ਮੈਂ ਏਦਾਂ ਹੀ ਨੂੰਹ ਬਣ ਤੇ ਮਰਦਾ ਤੇ ਮੈਂ ਤੱਤ ਨਹੀਂ ਬਣਨਾ।
ਹਾਏ ਨੀ, ਸੱਸ ਜਦੋਂ ਬਣੇਗੀ ਨਾ ਪਤਾ ਫੇਰ ਹੀ ਲੱਗਣਾ ਵਾ। ਅਜੇ ਨੂੰਹ ਬਣ ਕੇ ਇੰਨੇ ਰੰਗ ਰੰਗਾਉਣ ਡਈ, ਸੱਸ ਬਣ ਕੇ ਪਤਾ ਨਹੀਂ ਕੀ ਕਰਨਾ ਤੂੰ। ਹਾਂ ਤੇ ਦਿਨਾਂ ਤੇ ਪਾ ਕੇ ਰੱਖ ਦਿੱਤਾ ਵਾ, ਨਾ ਤੈਨੂੰ ਕਿਸੇ ਕੰਮ ਦਾ ਪਤਾ, ਨਾ ਤੈਨੂੰ ਕੋਈ ਚੀਜ਼ ਬਣਾਉਣ ਦਾ ਪਤਾ, ਭਾਵੇਂ ਕੋਈ ਭੁੱਖਾ ਮਰ ਜੇ ਬੈਠਾ ਇੱਥੇ।
ਤੂੰ ਮਰਦੀਆਂ ਹੀ ਗੱਲਾਂ ਕਰੀ ਜਾਨੀ, ਤਦੀ ਤੂੰ ਬੰਬ ਦੇ ਦੇ ਤੇ ਮਰ ਜਾਣਾ, ਤਦੀ ਜਦੋਂ ਤੂੰ ਫੋਨ ਦੇ ਤੇ ਤੈਨੂੰ ਮਰ ਜਾਣਾ, ਤਦੀ ਤੂੰ ਹੁਣ ਹੁਣ ਪੁੱਤੀ ਮਰ ਜਾਣਾ।
ਤੇ ਹੁਣ ਆਹੋ, ਹੁਣ ਭੁੱਖਿਆ ਹੀ ਮਾਰ ਦੇਣਾ ਸਾਨੂੰ ਤੁਸੀਂ।
ਤੇ ਫੇਰ ਜਿਹੜਾ ਮਨ ਤੇ ਹੀ ਆ ਜੇ ਉਹਨੂੰ ਫੇਰ ਤੂੰ ਰੋਜ਼ ਤਰਦਾ ਵਾ ਕੋਈ, ਤੇ ਫੇਰ ਮਰਦਾ।
ਆਈ ਕਿੱਧਰ ਵਾ ਤੂੰ ਮੈਨੂੰ ਇਹ ਦੱਸ ਪਹਿਲਾਂ।
ਫੇਰ ਤੂੰ ਮਰਦੀ ਵੀ ਇੰਨੀ ਆ, ਮੈਂ ਆਪਣੇ ਫੇਵਰੇਟ ਕਲਰ ਦਾ ਤੂਤ ਤਵਾਉਣਾ ਵਾ। ਆਹੋ, ਵੇਤੀ ਤੇ ਮੈਂ ਨਾ ਲਾਈਟ ਜੇ ਪਰਪਲ ਕਲਰ ਦਾ ਤੂਤ ਤਵਾਉਣਾ।
ਬਹੁਤ ਮੇਰੀ ਤੂੰ ਜਾਨ ਦੁਖੀ ਕੀਤੀ ਆ, ਪਤਾ ਨਹੀਂ ਮੇਰੇ ਲਹੂ ਦੀ ਧਿਆਈ ਤੂੰ ਕਿੱਥੋਂ ਆ ਗਈ ਆ, ਮੈਨੂੰ ਇਹ ਦੱਸ ਦੇ ਪਹਿਲਾਂ। ਵੀ ਤੇਰੇ ਪਿੱਛੇ ਵੀ ਤੁਸੀਂ ਏਦਾਂ ਹੀ ਕਰਦੀਆਂ ਹੁੰਦੀਆਂ ਸੀ?
ਨਾਲ ਮੈਂ ਪਲਾਜ਼ੋ ਤੀ ਨਾ।
ਹੈ, ਪਹਿਲਾਂ ਹੀ ਮਾਰਨ ਦੀਆਂ ਗੱਲਾਂ ਕਰਦੀਆਂ ਹੁੰਦੀਆਂ ਸੀ ਤੁਸੀਂ ਕਿਸੇ ਨੂੰ।
ਉਹ ਤੇ ਤੋਈ ਮਨ ਦੀ ਗੱਲ ਹੀ ਨਹੀਂ ਦੱਸਦਾ ਸੀਗਾ, ਉਹ ਤੇ ਮੇਰੀਆਂ ਗੱਲਾਂ ਤੇ ਤਾਰੇ ਹੱਥ ਦੇ, ਤੂੰ ਤੇ ਤੈਨੂੰ ਮਾਰ ਦੇ ਮਾਰ ਦੇ ਮਾਰ ਦੇ।
ਨਹੀਂ ਜਾ, ਚਲੀ ਜਾ ਇੱਥੋਂ ਮੇਰੇ ਲਾਗੋਂ। ਆਈ ਕਿੱਧਰ ਸੀ ਤੂੰ ਮੈਨੂੰ ਇਹ ਦੱਸ।
ਤੂੰ ਤੇ ਨਾ ਮੇਰਾ ਤੇਰੀ ਥਾ ਲੈਨੀ ਆ, ਮੈਂ 30 ਤਰ੍ਹਾਂ ਦਾ।
ਹਾਏ ਨੀ, ਤੂੰ ਤੇ ਮੇਰਾ ਸਿਰ ਖੱਖੜੀਆਂ ਵਰਗਾ ਕਰ ਦਿੱਤਾ, ਮੈਂ ਤੇਰਾ ਸਿਰ ਕਿੱਥੋਂ ਖਾਣਾ? ਮੈਂ ਤੇ ਇੱਕ ਬੰਨੇ ਅੰਦਰ ਵੜ ਕੇ ਗੁੰਮ ਹੋਈ ਆ, ਤੂੰ ਤੇ ਮੈਨੂੰ ਤਾਂ ਵੀ ਨਹੀਂ ਜੀਣ ਦਿੰਦੀਆਂ। ਤੇਰਾ ਪਿਓ ਆਇਆ ਤੇ ਉਹ ਵੀ ਮੇਰੇ ਦੁਆਲੇ, ਮੁੰਡੇ ਨਹੀਂ ਕੰਮ ਕਰਦੇ, ਮੁੰਡੇ ਨਹੀਂ ਕੰਮ ਕਰਦੇ।
ਤੈਨੂੰ ਤੈ ਵੀ ਫਿਰ ਆਪ ਤਰੀ ਜਾ, ਨਹੀਂ ਤਰਦੇ ਤੇ।
ਡਿਆ ਕਰਨ ਕਿ ਡਿਆ ਲੇਖਾਂ ਨੂੰ ਰੋਣ।
ਤਿੰਨਾਂ ਤੇ ਤਰਦਾ ਵਾ ਤੇ ਰੋਲਾ ਜ਼ਿਆਦਾ ਪਾਉਂਦਾ, ਤੰਮ ਤੱਤ ਤੇਰੇ ਵਾਂਗੂ ਤੰਮ ਤੱਤ ਤਰਦੇ ਆ ਤੇ ਰੋਲਾ ਬੜਾ ਪਾਉਂਦੇ। ਮੈਂ ਵੀ ਏਦਾਂ ਹੀ ਤਰਿਆ ਤਰਨਾ, ਤੰਮ ਤੱਤ ਤਰਿਆ ਤਰਨਾ, ਰੋਲਾ ਪਾਈ ਤੇ ਮੈਂ ਤੇ ਆਹ ਤੰਮ ਤੱਤ।
ਹਾਏ ਨੀ, ਚੁੱਪ ਕਰਨ ਦੇ ਕਿੰਨੇ ਪੈਸੇ ਲੈਣੇ ਆ?
ਮੈਂ 5000 ਲੈਣਾ ਈ।
ਹਾਏ, ਅੰਨੇ ਗਾੜੀ ਰੋਣਾ ਤੇ ਅੱਖੀਆਂ ਦਾ ਖੌਫ। ਉਹ ਗੱਲ ਤੇਰੀ ਆ ਮਨਪ੍ਰੀਤ। ਜਾ ਆਪਣੇ ਪੇਕੇ ਚਲ ਜਾ, ਚਾਰ ਦਿਨ ਫਿਰ ਤੁਰਿਆ। ਤੈਨੂੰ ਫੋਨ ਨਹੀਂ ਆਇਆ ਤੇਰੀ ਮਾਂ ਦਾ ਕੋਈ, ਤੇਰੀ ਭਰਜਾਈ ਦਾ?
ਤੇ ਮੇਰਾ ਮੇਰੇ ਘਰ ਵਾਲੇ ਤੋਂ ਬਿਨਾਂ ਜੀ ਨਹੀਂ ਲੱਗਦਾ, ਮੈਂ ਉੱਥੇ ਦੀ ਤਰ੍ਹਾਂ।
ਉਹਨੂੰ ਵੀ ਲੈ ਜਾ ਨਾਲ ਹੀ, ਉਹ ਕਿਹੜਾ ਕੋਈ ਕੰਮ ਕਰਦਾ? ਉਹ ਵੀ ਸਾਰੀ ਦਿਹਾੜੀ ਫੋਨ ਤੇ ਉਂਗਲਾਂ ਮਾਰਦਾ, ਬੰਦੇ ਮਰ ਗਏ, ਬੰਦੇ ਮਰ ਗਏ। ਇਹਨਾਂ ਨੇ ਕਹਿ ਕਵਾ ਕੇ ਜੰਗ ਲਾ ਹੀ ਦਿੱਤੀ ਉਂਤਰਿਆਂ ਨਿਆਣਿਆਂ ਨੇ। ਇਹੋ ਹੀ ਪੁੱਠੇ ਕੰਮ, ਇਹੋ ਪੁੱਠੇ ਕੰਮ, ਇਹੋ ਮੋਬਾਈਲਾਂ 'ਚ ਪਤਾ ਨਹੀਂ ਕੀ ਕੱਢਦੇ ਆ।
ਤੇ ਇਹ ਗੱਲ ਵਾ, ਮੈਂ ਜਾ ਉਹਦੇ ਫੋਨ ਤੋਂ ਪਹਿਲਾਂ ਨਾ ਦੇਮ ਦਲੀਤ ਰਾਤ ਕੇ ਆਉਣੀ ਆ ਫਿਰ ਮੈਂ। ਉਹਨੇ ਦੰਦ ਲਾਈ ਜਾਂਦੀ।
ਜਾ ਲੈ ਜਾ, ਲੈ ਜਾ ਉਹਨੂੰ ਨਾਲ ਤੇ ਜਾ ਚਾਰ ਦਿਨ ਕੱਢਿਆ, ਮੈਂ ਤੇਰੇ ਗਾੜੀ ਹੱਥ ਜੋੜ ਦਿੰਨੀ ਬਾਰ-ਬਾਰ।
ਨਾ ਤੇ ਜੇ ਦੰਦ ਲਾਦੀ ਮੈਂ ਇੱਥੇ ਆਪਣੇ ਘਰ ਰਹਿਣਾ ਵਾ ਕਿ ਹੋਰ ਦੀ।
ਇੱਥੇ ਕੀ ਖਜ਼ਾਨਾ ਨੱਪਿਆ ਤੂੰ ਆਪਣੇ ਘਰ ਦੇ ਵਿੱਚ?
ਤੇ ਇੱਥੇ ਤੇ ਬੰਬ ਦੇ ਅੱਡੇ ਤੂੰ ਹੋ ਜਾਣਾ ਵਾ ਤੇ ਉੱਥੇ।
ਹਾਏ ਰੱਬਾ, ਨੀ ਜਾ ਨੀ ਭੈਣਾ, ਜਾ ਚਲੀ ਜਾ ਨੀ ਮੈਨੂੰ ਤੇ।
ਤੱਲੀ ਸੱਤ ਮੈਂ ਤੇ ਪੁੱਛਣ ਆਈ ਸੀ, ਚਾਹ ਪੀਣੀ ਹੈ ਤੂੰ?
ਹਾਏ ਰੱਬਾ, ਨੀ ਚਾਹ ਜੋਗੀ ਰਹਿਣ ਦਿੱਤਾ ਈ ਤੂੰ ਮੈਨੂੰ? ਤੂੰ ਤੇ ਮੇਰਾ ਦਿਮਾਗ ਖਾ ਲਿਆ, ਚੱਟ ਲਿਆ ਦਿਮਾਗ ਮੇਰਾ। ਮੈਂ ਬੂਹਾ ਢੋ ਢੋ ਪਈ, ਮੈਂ ਕਦੋਂ ਦੀ ਕਹਿਣ ਡਈ ਕਿ ਨਾ ਇੱਥੇ ਕੋਈ ਆਵੇ, ਨਾ ਆਵੇ। ਮੈਂ ਕੁੰਡੀ ਮਾਰ ਰਹਿੰਦੀ ਸਗੋਂ ਚੰਗਾ ਹੀ, ਬਾਹਰੇ ਭੌਂਕਦੀ ਰਹਿੰਦੀ। ਮੈਂ ਨਹੀਂ ਪੀਣੀ ਚਾਹ।
ਚੱਲ ਟੋਪੀ ਬਣਾ ਕੇ ਲਿਆਉਣੀ ਆ ਤੇਰੇ ਲਈ ਮੈਂ।
ਹਾਏ ਨੀ ਭੈਣਾ, ਕੌਫੀ ਨਹੀਂ ਮੈਂ ਪੀਣੀ। ਨੀ ਤੂੰ ਚਲੀ ਜਾ ਇੱਥੋਂ, ਬਸ ਇੰਨੀ ਮੇਰੀ ਬਿਹਤਰ ਹੀ ਓ, ਚਲੀ ਜਾ, ਮੈਨੂੰ ਬਸ ਬੂਹਾ ਢੋ ਜਾ ਤੇ ਮੈਂ ਇੱਥੇ ਲੰਮੀ ਪੈ ਜਾ। ਮੈਂ ਜਿੱਦਾਂ ਦੀ ਹੈਗੀ ਮੈਂ ਇਦਾਂ ਦੀ ਠੀਕ ਵਾਂ। ਨੀ ਤੇਰਾ ਕਾਹਦਾ ਸਿਰ ਵੱਗਦਾ? ਨੀ ਤੇਰੀ ਮਾਂ ਨੇ ਤੈਨੂੰ ਕਾਂ ਖਾ ਕੇ ਜੰਮਿਆ ਵਾ? ਕਾਂ ਕਾਂ ਕਰਦੀ ਤੂੰ ਤੇ ਮੇਰੇ ਮੂੰਹ ਨੂੰ ਕੁੱਤਾ ਹੀ ਬੰਨ ਦਿੱਤਾ, ਮੈਨੂੰ ਵੀ ਇੰਨਾ ਬੋਲਣ ਗਜਾਤਾ ਨਾ ਕਿਤੇ। ਹਾਏ ਹਾਏ, ਆਏ ਆ ਗਏ ਫੋਨ। ਕਿਸੇ ਨੇ ਨਹੀਂ ਸੁਣਨਾ ਫੋਨ, ਕਿਸੇ ਨੇ ਨਹੀਂ ਸੁਣਨਾ ਫੋਨ। ਇੱਥੇ ਲੱਗੀ ਲੜਾਈ।
ਤੂੰ ਏਦਾਂ ਕਰ ਫਿਰ, ਫਿਰ ਨਾ ਕੁੱਤੇ ਵਾਂਗੂ ਬੋਲਿਆ ਕਰ ਬੂ ਬੂ।
ਫਿੱਟੇ ਮੂੰਹ ਤੇਰੀ ਕਰਤੂਤ ਦਾ ਹੀ, ਸ਼ਰਮ ਨਹੀਂ ਖਾਂਦੀ ਵੀ ਮੇਰੀ ਸੱਸ ਗੁੱਸੇ ਨਾਲ ਆਪਣੇ ਆਪ ਨੂੰ ਗਾਲਾਂ ਕੱਢਣ ਡਈ ਆ। ਸਗੋਂ ਕਹਿ ਵੀ ਮੰਮੀ ਇਦਾਂ ਦੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ, ਮੰਮੀ ਜੀ ਇਦਾਂ ਨਹੀਂ ਕਰੀਦਾ। ਸਗੋਂ ਵੇਖ ਗਾੜੀ ਕੀ ਬੋਲ ਕੇ ਗਈ ਆ। ਤੇਰੇ ਮਾਰਦੀ ਹੁਣ ਤੇਰੇ ਸਿਰ 'ਚ ਛਿੱਤਰ, ਤੈਨੂੰ ਮੈਂ ਕੱਢਦੀ ਘਰੋਂ ਬਾਹਰ। ਜਾ, ਜਾ ਕੇ 6 ਮਹੀਨੇ ਰਹਿ ਆ ਉੱਥੇ, ਆਪਣੀ ਮਾਂ ਦਾ ਸਿਰ ਖਾ।